ਤੇ ਸਨਮਾਨਿਤ ਸ਼ਖਸੀਅਤਾਂ ਤੇ ਸਾਹਮਣੇ ਬੈਠੇ ਕਲਾ ਪ੍ਰੇਮੀਓ, ਸਾਰਿਆਂ ਦਾ ਸਤਿਕਾਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਇੱਕ ਬਾਬੂ ਰਜਬ ਅਲੀ ਸਾਹਿਬ ਦੀ ਰਚਨਾ ਕਿ ਵਿਸ਼ੇਸ਼ਤਾ ਕਿਸੇ ਸ਼ਹਿਰ ਦੀ, ਕਿਸੇ ਚੀਜ਼ ਦੀ, ਕਿਸੇ ਥਾਂ ਦੀ ਤੁਹਾਡੀ ਨਜ਼ਰ ਕਰਨ ਲੱਗਾ। ਬਈ ਫੁੱਲ ਨਹੀਂ ਗੁਲਾਬ ਜੈਸਾ, ਹੌਸਲਾ ਸ਼ਰਾਬ ਜੈਸਾ, ਹੁਨਰ ਬੰਗਾਲ ਜੈਸਾ, ਰੂਪ ਝੰਗ ਸਿਆਲ ਜੈਸਾ, ਓ ਸ਼ਹਿਰ ਨਹੀਂ ਭੰਬੋਰ ਜੈਸਾ, ਗਲ ਸੋਹਣਾ ਮੋਰ ਜੈਸਾ, ਹਾਰ ਜਾਨੀ ਚੋਰ ਜੈਸਾ, ਕਿਸੇ ਨੇ ਭਰਾਉਣਾ ਨਹੀਂ। ਸੂਰਮਾ ਨਹੀਂ ਸ਼ੇਰ ਜੈਸਾ, ਭੀਮ ਸਿਉਂ ਦਲੇਰ ਜੈਸਾ, ਦਲੇਰ ਪੈਦਾ ਹੋਣਾ ਨਹੀਂ। ਕੋਇਲ ਜੈਸਾ ਬੋਲ ਤੇ ਹੰਸ ਜੈਸੀ ਤੋਰ ਹੈ ਨਹੀਂ। ਜ਼ਹਿਰ ਜਿਹਾ ਕੌੜਾ ਤੇ ਸ਼ਹਿਦ ਜੈਸਾ ਮਿੱਠਾ ਨਾ, ਜਰਮਨੀ ਦੀ ਤੋਪ ਤੇ ਸਫਾਈ ਨਾ ਫਰਾਂਸ ਜੈਸੀ। ਰਜਬ ਅਲੀ ਜਿਹਾ ਨਾ ਨਿਮਾਣਾ ਜਿਹਾ ਸ਼ਾਇਰ ਕੋਈ, ਵਾਰਿਸ ਸ਼ਾਹ ਦੀ ਹੀਰ ਦੇ ਸਮਾਨ ਕੋਈ ਚਿੱਠਾ ਨਾ। ਉਹ ਤਿੱਖਾ ਬੋਲ ਬਿੰਡੇ ਦਾ ਤੇ ਟੇਸ਼ਨ ਬਠਿੰਡੇ ਦਾ, ਡਾਕੂ ਜਿਉਣੇ ਮੌੜ ਜੈਸਾ, ਕਿਲ੍ਹਾ ਨੀ ਚਿਤੌੜ ਜੈਸਾ, ਤਾਲ ਤਲਵੰਡੀ ਤੇ ਸੁਹਾਵੇ ਢਾਬ ਮੱਲੇ ਦੀ। ਮੇਰਠ ਦਾ ਗੁੜ ਬਾਬੂ ਅੰਬ ਨਾ ਅੰਬਾਲੇ ਜਿਹੇ, ਲਹਿਰੀਏ ਪਟਿਆਲੇ ਤੇ ਜੀ ਹੂਰ ਜੋਗੇ ਰੱਲੇ ਦੀ। ਬੀਕਾਨੇਰ ਬੋਤੇ ਮੱਝਾਂ ਚੰਗੀਆਂ ਬਹਾਵਲਪੁਰ, ਸਿੰਧ ਦੀ ਮਦੀਨ ਲੈਣੇ ਬਲਦ ਹਿਸਾਰ ਤੋਂ, ਨਾਸਕ ਦੇ ਪਾਨ ਬਾਬੂ ਬਾਂਸ ਨਾ ਬਰੇਲੀ ਜਿਹੇ, ਮਥੁਰਾ ਦੇ ਪੇੜੇ ਹਿੰਗ ਕਾਬਲ ਕੰਧਾਰ ਤੋਂ। ਉਹ ਰਿਸ਼ੀਕੇਸ਼ ਭੰਗ ਚਾਹ ਨਾ ਮਿਲੇ ਦੇਹਰਾਦੂਨ ਜੈਸੀ, ਕੋਟੇ ਦੇ ਬਦਾਮ ਚੌਲ ਚੰਗੇ ਫਤਿਹਾਬਾਦ ਦੇ। ਆਗਰੇ ਦੇ ਰੋਜੇ ਚੰਗੇ, ਸ਼ਿਮਲੇ ਨਿਓਜੇ ਚੰਗੇ, ਬਲਦ ਨਗੌਰੀ ਤੇ ਅੰਮ੍ਰਿਤਸਰ ਜੌਹਰੀ ਚੰਗੇ, ਰੋਹਤਕ ਦੇ ਮਖਾਣੇ ਤੇ ਕਮਾਦ ਚੰਗੇ ਪੁਆਧ ਦੇ, ਪੁਆਧ ਦਾ ਇਲਾਕਾ ਹੀ ਆ, ਕਮਾਦ ਚੰਗੇ ਪੁਆਧ ਦੇ। ਭਈ ਰੋਪੜ ਦੇ ਤਾਲੇ ਚੰਗੇ, ਨਾਲੇ ਪਟਿਆਲੇ ਚੰਗੇ, ਦਰੀਆਂ ਅੰਬਾਲੇ ਤੇ ਪਿਆਲੇ ਗੁਜਰਾਤ ਦੇ। ਦਿੱਲੀ ਦੇ ਹਕੀਮ, ਕਲਕੱਤੇ ਦੇ ਮੁਨੀਮ ਚੰਗੇ, ਬਈ ਬੀਕਾਨੇਰ ਫੀਮ ਵਿਸਕੀ ਨੂੰ ਕਰ ਮਾਤ ਦੇ। ਲੁਧਿਆਣੇ ਜੀਨ ਤੇ ਦੁਆਬੇ ਦੀ ਜ਼ਮੀਨ ਚੰਗੀ, ਬਈ ਲੂੰਗੀਆਂ ਪਿਸ਼ੌਰੀ ਤੇ ਕਸੂਰ ਦੇ ਲਗਾਮ ਚੰਗੇ, ਜਗਾਧਰੀ ਦੇ ਪੌੜ ਚੰਗੇ ਲੱਗਦੇ ਪਰਾਂਤ ਦੇ। ਉਹ ਪੈਰਿਸ ਦੇ ਮਹੱਲ ਤੇ ਲਾਹੌਰ ਵਿੱਚ ਮੱਲ ਚੰਗੇ, ਰਜਬ ਅਲੀ ਫਲ ਕਸ਼ਮੀਰ ਭਾਂਤ ਭਾਂਤ ਦੇ, ਰਜਬ ਅਲੀ ਫਲ ਕਸ਼ਮੀਰ ਭਾਂਤ ਭਾਂਤ ਦੇ। ਬਈ ਖੁਸ਼ੀ ਨਾ ਬਰਾਤ ਜਿੰਨੀ, ਤੰਗੀ ਹਵਾਲਾਤ ਜਿੰਨੀ, ਓਏ ਖੁਸ਼ੀ ਨਾ ਬਰਾਤ ਜਿੰਨੀ, ਤੰਗੀ ਹਵਾਲਾਤ ਜਿੰਨੀ, ਸੌਂਕਣ ਜਿਹਾ ਬੈਰ ਤੇ ਉਡੀਕਣਾ ਨਾ ਭੈਣ ਜਿਹਾ, ਪਹਿਲਵਾਨ ਗਾਮੇ ਜੈਸਾ, ਪਰਦਾ ਪਜਾਮੇ ਜੈਸਾ, ਸਾਕ ਨਹੀਂ ਕੋਈ ਮਾਮੇ ਜੈਸਾ। ਉਹ ਬਣੀ ਦਾ ਹਰ ਇੱਕ ਤੋਂ ਨਿਸ਼ਾਨਚੀ ਦਰੋਣਾ ਨਹੀਂ, ਸੂਰਮਾ ਨਹੀਂ ਸ਼ੇਰ ਜੈਸਾ, ਭੀਮ ਸਿਉਂ ਦਲੇਰ ਜੈਸਾ, ਦਲੇਰ ਪੈਦਾ ਹੋਣਾ ਨਹੀਂ। Thank you.
ਬਹੁਤ ਬਹੁਤ।
ਮੈਂ ਤਾਂ ਜਦ ਵੀ ਆਉਂਦਾ ਤੇ ਬਹੁਤ ਖੁਸ਼ੀ ਮਿਲਦੀ ਹੈ ਆ ਕੇ, ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਹੈ ਜਦੋਂ ਦਾ ਮੈਂ ਇੱਥੇ ਜੁੜਿਆ ਹਾਂ। ਵੈਸੇ ਤਾਂ ਹਰਿਆਣਾ ਸਾਹਿਤ ਅਕੈਡਮੀ ਨਾਲ ਉੱਥੇ ਪ੍ਰੋਗਰਾਮ ਹੁੰਦੇ ਰਹਿੰਦੇ ਨੇ। ਤੋ ਸਭ ਤੋਂ ਪਹਿਲਾਂ ਧੰਨਵਾਦ ਹੈ ਸਾਡੇ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਇੰਨਾ ਵੱਡਾ ਕਾਰਜ ਕਰਕੇ ਸਨਮਾਨ ਕੀਤਾ ਸੱਜਣਾਂ ਨੂੰ। ਤੋ ਆਓ, ਤੂੰਬਾ ਜ਼ਿੰਦਗੀ ਦਾ ਸਦਾ ਨਹੀਂ ਵੱਜਦਿਆਂ ਰਹਿਣਾ। ਤੂੰਬਾ ਜ਼ਿੰਦਗੀ ਦਾ ਸਦਾ ਨਹੀਂ ਵੱਜਦਿਆਂ ਰਹਿਣਾ, ਤੂੰਬਾ ਜ਼ਿੰਦਗੀ ਦਾ ਸਦਾ ਨਹੀਂ ਵੱਜਦਿਆਂ ਰਹਿਣਾ। ਇੱਕ ਦਿਨ ਤਾਰ ਨੇ ਟੁੱਟ ਜਾਣਾ ਜਦ ਅੰਤ ਸਮੇਂ ਨੇ ਆਉਣਾ, ਕਿ ਤੂੰਬਾ, ਕਿ ਤੂੰਬਾ ਜ਼ਿੰਦਗੀ ਦਾ ਸਦਾ ਨਹੀਂ ਵੱਜਦਿਆਂ ਰਹਿਣਾ। ਹਰ ਜ਼ਿੰਦਗੀ ਦੀ ਤਾਰ ਕਿਸੇ ਦੀ ਲੰਮੀ, ਕਿਸੇ ਦੀ ਛੋਟੀ, ਹਰ ਤਾਰ ਦੀ ਆਵਾਜ਼ ਹੈ ਵੱਖਰੀ, ਕੀ ਪਤਲੀ ਕੀ ਮੋਟੀ। ਕਈ ਬੋਲਦੇ ਮਿੱਠਾ ਮਿੱਠਾ, ਕਈ ਬੋਲਦੇ ਕੌੜਾ। ਕੌੜਾ ਬੋਲ ਕੇ ਜੋ ਲੜ ਪੈਂਦੇ, ਉਹਨਾਂ ਨੂੰ ਸਮਝਾਉਣਾ, ਕਿ ਤੂੰਬਾ, ਕਿ ਤੂੰਬਾ ਜ਼ਿੰਦਗੀ ਦਾ ਸਦਾ ਨਹੀਂ ਵੱਜਦਿਆਂ ਰਹਿਣਾ, ਤੂੰਬਾ ਜ਼ਿੰਦਗੀ ਦਾ ਸਦਾ ਨਹੀਂ ਵੱਜਦਿਆਂ ਰਹਿਣਾ। ਬਾਲ ਜਵਾਨੀ ਗ੍ਰਹਿਸਤ ਬੁਢਾਪਾ, ਬਾਲ ਜਵਾਨੀ ਗ੍ਰਹਿਸਤ ਬੁਢਾਪਾ, ਇਹ ਸਟੇਜਾਂ ਚਾਰ। ਹਰ ਸਟੇਜ ਦਾ ਰੋਲ ਹੈ ਵੱਖਰਾ, ਬੰਦਾ ਹੈ ਇੱਕੋ ਕਿਰਦਾਰ। ਧੀਆਂ ਪੁੱਤਰ ਸਾਕ ਸੰਬੰਧੀ ਮਿੱਤਰ ਬੜੇ ਨੇ ਬਣਦੇ, ਕਰਮਾਂ ਲਿਖਿਆ ਸਾਥ ਨਿਭਾਉਂਦੇ, ਨਾਲ ਕਿਸੇ ਨਹੀਂ ਜਾਣਾ, ਕਿ ਤੂੰਬਾ, ਤੂੰਬਾ ਜ਼ਿੰਦਗੀ ਦਾ ਸਦਾ ਨਹੀਂ ਵੱਜਦਿਆਂ ਰਹਿਣਾ, ਤੂੰਬਾ ਜ਼ਿੰਦਗੀ ਦਾ ਸਦਾ ਨਹੀਂ ਵੱਜਦਿਆਂ ਰਹਿਣਾ। ਇੱਕ ਦਿਨ ਤਾਰ ਨੇ ਟੁੱਟ ਜਾਣਾ ਜਦ ਅੰਤ ਸਮੇਂ ਨੇ ਆਉਣਾ, ਕਿ ਤੂੰਬਾ, ਕਾਮ ਕ੍ਰੋਧ ਹੰਕਾਰ ਚ ਫਸਿਆ, ਕਿੰਨੇ ਦੁੱਖ ਹੈ ਸਹਿੰਦਾ। ਮਨ ਚੰਚਲ ਦੇ ਪਿੱਛੇ ਲੱਗ ਕੇ ਕਿਤੇ ਨਹੀਂ ਟਿਕ ਕੇ ਬਹਿੰਦਾ। ਮੇਰੀ ਮੇਰੀ ਕਰਦਾ ਫਿਰਦਾ, ਝੂਠੀ ਮਾਇਆ ਜੋੜੇ। ਰਾਮ ਨਾਮ ਦਾ ਧਨ ਨਾ ਜੋੜੇ, ਜਿਸ ਨੇ ਨਾਲ ਹੈ ਜਾਣਾ। ਕਿ ਤੂੰਬਾ, ਕਿ ਤੂੰਬਾ ਜ਼ਿੰਦਗੀ ਦਾ ਸਦਾ ਨਹੀਂ ਵੱਜਦਿਆਂ ਰਹਿਣਾ। ਜਾਣ ਬੁੱਝ ਕੇ ਜਾਂ ਚੋਰੀ, ਜਾਣ ਬੁੱਝ ਕੇ ਜਾਂ ਚੋਰੀ, ਝੂਠ ਕਿਸੇ ਨੂੰ ਖੁਆਈਏ ਨਾ। ਸੱਚ ਛੁਪਾ ਕੇ ਝੂਠ ਬੋਲ ਕੇ ਦੋਸ਼ ਕਿਸੇ ਤੇ ਲਾਈਏ ਨਾ। ਬੰਦੇ ਨੂੰ ਮਾਰੇ ਝੂਠ ਜਾਂ ਜੂਠ, ਗੱਲ ਸਿਆਣੇ ਕਹਿੰਦੇ। ਕੰਮ ਨਾ ਕੋਈ ਕਰੀਏ ਐਸਾ, ਪੈ ਜਾਏ ਫਿਰ ਪਛਤਾਣਾ। ਕਿ ਤੂੰਬਾ, ਕਿ ਤੂੰਬਾ ਜ਼ਿੰਦਗੀ ਦਾ ਸਦਾ ਨਹੀਂ ਵੱਜਦਿਆਂ ਰਹਿਣਾ, ਤੂੰਬਾ ਜ਼ਿੰਦਗੀ ਦਾ ਸਦਾ ਨਹੀਂ ਵੱਜਦਿਆਂ ਰਹਿਣਾ।
ਵਾਹ ਜੀ, ਤੂੰਬਾ ਜ਼ਿੰਦਗੀ ਦਾ ਸਦਾ ਨਹੀਂ ਵੱਜਦਿਆਂ ਰਹਿਣਾ।
ਬਹੁਤ 12 ਬੰਦ ਲਿਖੇ ਹੋਏ ਨੇ, ਸਾਰੀ ਜ਼ਿੰਦਗੀ ਦਾ ਨਿਚੋੜ ਕੱਢਿਆ ਹੈ। ਸੋ ਬਹੁਤ ਬਹੁਤ ਧੰਨਵਾਦ ਮੇਰੇ ਬੰਨੀਓਂ। ਇਹ ਜਿਹੜੇ ਆਪਣੇ